Hallelujah, praise the Lord. ਜੈ ਮਸੀਹ ਦੀ ਸਾਰਿਆਂ ਨੂੰ। ਹਾਲੇਲੂਇਆ। ਛੋਟੀ ਜਿਹੀ ਦੁਆ ਕਰਾਂਗੇ। ਪਿਆਰੇ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ ਨਾਸਰੀ ਦੇ ਪਵਿੱਤਰ ਨਾਂ ਦੇ ਵਿੱਚ ਤੇਰੇ ਪਵਿੱਤਰ ਸ਼ਹਿਰ ਦੀ ਸੁੱਖ ਸ਼ਾਂਤੀ ਤੇ ਸਲਾਮਤੀ ਨੂੰ ਮੰਗਦੇ ਹਾਂ। ਤੇਰੇ ਪਵਿੱਤਰ ਪਰਬਤ ਸੀਯੋਨ ਦੀ ਸੁੱਖ ਸ਼ਾਂਤੀ ਤੇ ਸਲਾਮਤੀ ਨੂੰ ਮੰਗਦੇ ਹਾਂ। ਤੇਰੀ ਪਿਆਰੀ ਇਜ਼ਰਾਈਲੀ ਕੌਮ ਦੀ ਸੁੱਖ ਸ਼ਾਂਤੀ ਤੇ ਸਲਾਮਤੀ ਨੂੰ ਮੰਗਦੇ ਹਾਂ। ਪਿਆਰੇ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ ਨਾਸਰੀ ਦੇ ਨਾਂ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ ਤੇਰੇ ਦਾਸਾਂ ਦਾਸੀਆਂ ਲਈ, ਸੰਤਾਂ ਸੇਵਕਾਂ ਦੇ ਲਈ, ਨਬੀਆਂ ਦੇ ਲਈ, ਜੋ ਵੀ ਪੂਰੀ ਦੁਨੀਆ ਦੇ ਵਿੱਚ ਪ੍ਰਭੂ ਜੀ ਤੇਰੀ ਮਹਿਮਾ ਕਰ ਰਹੇ ਹਨ, ਤੇਰੇ ਨਾਮ ਦਾ ਪ੍ਰਚਾਰ ਕਰ ਰਹੇ ਹਨ, ਤੇਰੇ ਨਾਮ ਦੀ ਗਵਾਹੀ ਦੇ ਰਹੇ ਹਨ। ਪ੍ਰਭੂ ਜੀ, ਛੋਟੀਆਂ ਵੱਡੀਆਂ ਸਾਰੀਆਂ ਚਰਚਾਂ, ਛੋਟੀਆਂ ਵੱਡੀਆਂ ਸਾਰੀਆਂ ਮਿਨਿਸਟਰੀਆਂ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਪ੍ਰਭੂ ਜੀ ਤੇਰਾ ਕੰਮ ਕਰਦੀਆਂ ਹਨ, ਉਹਨਾਂ ਦੇ ਉੱਤੇ ਹਮੇਸ਼ਾ ਤੇਰੀ ਕਿਰਪਾ, ਉਹਨਾਂ ਦੇ ਉੱਤੇ ਹਮੇਸ਼ਾ ਤੇਰੀ ਦਇਆ ਤੇ ਤੇਰਾ ਰਹਿਮ ਬਣਿਆ ਰਹੇ। ਜਿੰਨੇ ਵੀ ਵਰਸ਼ਿਪਰ ਨੇ, ਆਰਾਧਕ ਨੇ ਪ੍ਰਭੂ ਜੀ, ਇਵੈਂਜਲਿਸਟ ਨੇ, ਪ੍ਰਚਾਰਕ ਨੇ, ਜੋ ਵੀ ਜਿਸ ਵੀ ਤਰੀਕੇ ਦੇ ਨਾਲ ਤੇਰੀ ਸੇਵਾ ਕਰਦੇ ਹਨ ਪੂਰੀ ਦੁਨੀਆ ਦੇ ਅੰਦਰ ਇਸ ਧਰਤੀ ਦੇ ਉੱਤੇ ਪ੍ਰਭੂ ਯੀਸ਼ੂ ਜੀ, ਉਹਨਾਂ ਦੇ ਉੱਤੇ ਵੀ ਤੇਰੀ ਵੱਡੀ ਕਿਰਪਾ, ਵੱਡੀ ਦਇਆ, ਵੱਡਾ ਰਹਿਮ, ਤੇਰਾ ਵੱਡਾ ਤਰਸ ਹਮੇਸ਼ਾ ਬਣਿਆ ਰਹੇ। ਉਹਨਾਂ ਦੇ ਘਰਾਂ ਤੇ, ਪਰਿਵਾਰਾਂ ਤੇ, ਬੱਚਿਆਂ ਦੇ ਉੱਤੇ ਪ੍ਰਭੂ ਜੀ ਸ਼ੈਤਾਨ ਦਾ ਕੋਈ ਵੀ ਕੰਮ ਨਾ ਹੋਣੇ ਪਾਏ, ਸ਼ੈਤਾਨ ਦੀ ਕੋਈ ਵੀ ਯੋਜਨਾ ਚੱਲਣਾ ਚੱਲਣੇ ਨਾ ਪਾਏ। ਸ਼ੈਤਾਨ ਦੀਆਂ ਸਾਰੀਆਂ ਯੋਜਨਾਵਾਂ ਨੂੰ ਤੇਰੇ ਯੀਸ਼ੂ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਕਿਰਪਾ ਵਾਲਾ ਹੱਥ ਸਭ ਭੈਣਾਂ ਭਰਾਵਾਂ ਦੇ ਉੱਤੇ ਬਣਿਆ ਰਹੇ, ਉਹਨਾਂ ਦੇ ਘਰਾਂ ਤੇ, ਪਰਿਵਾਰਾਂ ਤੇ, ਬੱਚਿਆਂ ਤੇ, ਚਰਚਾਂ ਦੇ ਉੱਤੇ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਦੁਆ ਕਰਦੇ ਹਾਂ ਤੇਰੇ ਲੋਕਾਂ ਦੇ ਲਈ, ਤੇਰੀ ਪ੍ਰਭੂ ਜੀ ਇਸ ਪਰਜਾ ਦੇ ਲਈ, ਇਜ਼ਰਾਈਲੀ ਕੌਮ ਦੇ ਲਈ ਦੁਆ ਕਰਦੇ ਹਾਂ ਪ੍ਰਭੂ ਜੀ, ਜਿਨ੍ਹਾਂ ਨੂੰ ਤੂੰ ਚੁਣਿਆ ਹੈ। ਹਾਲੇਲੂਇਆ। ਜਿਨ੍ਹਾਂ ਨੇ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਪਵਿੱਤਰ ਨਾਂ 'ਚ ਬਪਤਿਸਮਾ ਲਿਆ ਹੈ, ਜੋ ਤੇਰੇ ਵਚਨਾਂ ਤੇ ਚੱਲ ਰਹੇ ਹਨ, ਜੋ ਤੇਰੀ ਮਹਿਮਾ ਕਰ ਕਰ ਰਹੇ ਹਨ, ਤੇਰੀ ਵਡਿਆਈ ਕਰ ਰਹੇ ਹਨ। ਹਾਲੇਲੂਇਆ। ਜੋ ਤੈਨੂੰ ਉਡੀਕਦੇ ਹਨ। ਪ੍ਰਭੂ ਜੀ, ਤੇਰਾ ਵਚਨ ਦੱਸਦਾ ਹੈ, ਜੋ ਤੈਨੂੰ ਉਡੀਕਦਾ ਹੈ ਤੇਰੀ ਦਇਆ ਉਸ ਉੱਤੇ ਆਉਂਦੀ ਹੈ। ਹਾਲੇਲੂਇਆ। ਉਹਨਾਂ ਸਭ ਭੈਣਾਂ ਭਰਾਵਾਂ ਦੇ ਲਈ ਦੁਆ ਕਰਦਾ ਜੋ ਤੇਰੇ ਵਿੱਚ ਵਧਣਾ ਚਾਹੁੰਦੇ ਹਨ, ਤੇਰੇ ਕੰਮਾਂ ਨੂੰ ਕਰਨਾ ਚਾਹੁੰਦੇ ਹਨ। ਹਾਲੇਲੂਇਆ। ਜੋ ਵੀ ਉਹਨਾਂ ਦੀਆਂ ਕਮੀਆਂ, ਜੋ ਵੀ ਕਮਜ਼ੋਰੀਆਂ ਤੇਰੇ ਯੀਸ਼ੂ ਨਾਂ 'ਚ ਜਾਂਦੀਆਂ ਰਹਿਣ। ਪ੍ਰਭੂ ਜੀ, ਉਹਨਾਂ ਨੂੰ ਆਪਣੇ ਆਤਮਾ ਦੇ ਦੁਆਰਾ ਆਪਣੇ ਵਿੱਚ ਮਜ਼ਬੂਤ ਕਰੋ, ਆਪਣੇ ਵਿੱਚ ਪ੍ਰਭੂ ਜੀ ਮਜ਼ਬੂਤ ਕਰੋ, ਆਪਣੇ ਕਰੀਬ ਕਰੋ। ਹਾਲੇਲੂਇਆ। ਆਪਣੀ ਬੁੱਧ, ਆਪਣੀ ਸਮਝ, ਆਪਣੇ ਗਿਆਨ ਦੇ ਨਾਲ ਉਹਨਾਂ ਨੂੰ ਭਰੋ, ਆਪਣੇ ਡਰ ਦੇ ਨਾਲ ਭਰੋ, ਤਾਂ ਜੋ ਪ੍ਰਭੂ ਯੀਸ਼ੂ ਜੀ ਤੇਰੀ ਮਹਿਮਾ, ਤੇਰੀ ਵਡਿਆਈ ਕਰਦੇ ਰਹਿਣ, ਤੇਰੀ ਸੇਵਾ ਕਰਦੇ ਰਹਿਣ, ਤੇਰੇ ਆਤਮਾ ਦੇ ਦੁਆਰਾ, ਤੇਰੇ ਆਤਮਾ ਦੀ ਆਗਿਆਕਾਰੀ 'ਚ ਰਹਿ ਕੇ ਤੇਰੇ ਵਚਨ ਦੇ ਅਨੁਸਾਰ ਤੇਰੀ ਸੇਵਾ ਕਰਦੇ ਰਹਿਣ। ਪ੍ਰਭੂ ਯੀਸ਼ੂ ਨਾਸਰੀ ਜੀ, ਤੇਰੇ ਪਵਿੱਤਰ ਜਿੰਦਾ ਜਲਾਲੀ ਨਾਂ 'ਚ ਮੰਗ ਲੈਂਦੇ ਹਾਂ ਔਰ ਪਾ ਲੈਂਦੇ ਹਾਂ। ਹਾਲੇਲੂਇਆ। ਆਮੀਨ, ਆਮੀਨ। Thank you Lord Jesus.